ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ, ਖਾਸ ਇਹ ਬੱਚਿਆਂ ਵਾਸਤੇ ਹੈ। ਅਤੇ ਜਿਹੜਾ ਆਪਾਂ ਕੱਪੜਾ ਵਰਤਿਆ ਉਹ ਫੁੱਲ ਵੈਲ ਹੈ ਅਤੇ ਪੱਗ ਦੀ ਜਿਹੜੀ ਲੈਂਥ ਆ ਉਹ ਆਪਣੀ ਸਾਢੇ ਪੰਜ ਮੀਟਰ। ਅਤੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਉਹ ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਰੀ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਪਰ ਰੱਖ ਕੇ ਅਤੇ ਆਪਾਂ ਉਹਨੂੰ ਹਾਫ ਤੋਂ ਪਿੰਚ ਕਰ ਲਵਾਂਗੇ। ਪਿੰਚ ਕਰਨ ਤੋਂ ਬਾਅਦ ਆਪਾਂ ਜਿਹੜਾ ਸਾਫ਼ ਕਰਕੇ ਲੜ ਨੂੰ ਪੂਰੀ ਚੰਗੇ ਤਰੀਕੇ ਨਾਲ ਲਗਾ ਦੇਵਾਂਗੇ। ਅਤੇ ਅਗਲਾ ਲੜ ਜਿਹੜਾ ਆਪਾਂ ਲਗਾਉਣਾ ਹੈ, ਉਹ ਆਪਾਂ ਬੈਕ ਤੋਂ ਪਿੰਚ ਕਰਾਂਗੇ, ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਆਪਾਂ ਪੱਲਾ, ਸਿੰਗਲ ਪੱਲਾ, ਉਹਨੂੰ ਆਪਾਂ ਖਿੱਚ ਲਵਾਂਗੇ ਅਤੇ ਅਤੇ ਆਪਾਂ ਇਹਨੂੰ ਹਾਫ ਤੋਂ ਪਿੰਚ ਕਰ ਲਵਾਂਗੇ। ਅਤੇ ਹਾਫ ਤੋਂ ਪਿੰਚ ਕਰਨ ਤੋਂ ਬਾਅਦ ਜਿਹੜਾ ਆਪਾਂ ਉੱਪਰੋਂ ਵੀ ਆਪਾਂ ਜਿਹੜਾ ਫੋਲਡ ਕਰ ਲਵਾਂਗੇ ਅਤੇ ਆਪਾਂ ਜਿਹੜਾ ਲੜ ਨੂੰ ਲਗਾ ਦੇਵਾਂਗੇ ਅਤੇ ਇਸ ਵਿੱਚ ਆਪਾਂ ਜਿਹੜਾ ਬਾਜ ਆ ਉਹ ਫੇਰਾਂਗੇ। ਤੁਸੀਂ ਜਿਹੜਾ ਆਪਣਾ ਇਹਦਾ ਪੇਚ ਆ ਉਹਦਾ ਫਾਸਲਾ ਤੁਸੀਂ ਘੱਟ ਰੱਖਿਓ। ਘੱਟ ਰੱਖਣ ਨਾਲ ਕੀ ਹੁੰਦਾ ਹੈ ਕਿ ਜਦ ਤੁਸੀਂ ਬਾਅਦ 'ਚੋਂ ਬਾਜ ਫੇਰਦੇ ਹੋ, ਬਾਜ ਫੇਰਨ ਨਾਲ ਜਿਹੜੀ ਮੋਟਾਈ ਵੀ ਵੱਧਦੀ ਹੈ ਪੇਚ ਦੀ ਅਤੇ ਫਾਸਲਾ ਵੀ ਵੱਧਦਾ। ਅਤੇ ਉਸੇ ਤਰ੍ਹਾਂ ਹੀ ਆਪਾਂ ਲੜ ਲਗਾ ਦੇਵਾਂਗੇ ਅਤੇ ਬੈਕ ਤੋਂ ਪਿੰਚ ਕਰ ਲਵਾਂਗੇ। ਉਸੇ ਤਰ੍ਹਾਂ ਜਿਹੜਾ ਆਪਾਂ ਅਗਲਾ ਲਗਾਵਾਂਗੇ, ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਹਾਫ ਤੋਂ ਪਿੰਚ ਕਰ ਲਵਾਂਗੇ ਅਤੇ ਆਪਾਂ ਇਹਨੂੰ ਡਬਲ ਪਿੰਚ ਕਰਾਂਗੇ, ਕਿਉਂਕਿ ਜਿਹੜਾ ਆਪਣਾ ਪਹਿਲੀ ਵਾਰੀ ਪਿੰਚ ਕਰੇ ਅਤੇ ਲੜ ਆ ਉਹ ਪਤਲਾ ਆ ਜਾਂਦਾ ਹੈ। ਅਤੇ ਉੱਪਰ ਵੀ ਆਪਾਂ ਜਿਹੜੀ ਫੋਲਡ ਆ ਜ਼ਰੂਰ ਕਰਾਂਗੇ ਅਤੇ ਬਾਜ ਆਪਾਂ ਜਿਹੜਾ ਉਹ ਫੇਰ ਲਵਾਂਗੇ। ਤੁਸੀਂ ਬਾਜ ਨਾਲ ਦੀ ਨਾਲ ਵੀ ਫੇਰ ਸਕਦੇ ਹੋ ਅਤੇ ਬਾਅਦ ਵਿੱਚ ਵੀ ਫੇਰ ਸਕਦੇ ਹੋ। ਅਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਵੀ ਬੈਕ ਤੋਂ ਪਿੰਚ ਕਰਕੇ ਉੱਪਰੋਂ ਤੋਂ ਥੱਲਿਓਂ, ਖੁੱਲ੍ਹਦਾ ਪਾਸਾ ਥੱਲੇ ਤੋਂ ਬੰਦ ਪਾਸਾ ਉੱਪਰ ਰੱਖ ਕੇ ਉੱਪਰੋਂ ਜਿਹੜੇ ਆਪਣੇ ਉੱਪਰਲੇ ਪੇਚ ਨੇ ਉਹਦੇ 'ਤੇ ਆਪਾਂ ਹੱਥ ਫੇਰਾਂਗੇ ਅਤੇ ਹਾਫ ਤੋਂ ਪਿੰਚ ਕਰ ਲਵਾਂਗੇ। ਆਪਾਂ ਡਬਲ ਪਿੰਚ ਕਰਾਂਗੇ ਅਤੇ ਪੂਰੀ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਪੇਚ ਆ ਬਣਾ ਕੇ ਲਗਾ ਦੇਵਾਂਗੇ ਅਤੇ ਇਹਦੇ ਵਿੱਚ ਜਿਹੜਾ ਆਪਾਂ ਬਾਜ ਆ ਫੇਰਾਂਗੇ। ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦੇਣ ਅਤੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਜਿਹੜੇ ਜਿਹੜੇ ਵੀਰ ਸਾਡੇ YouTube channel subscribe ਅਤੇ Facebook page follow ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਅਗਲਾ ਲੜ ਜਿਹੜਾ ਆਪਾਂ ਲਗਾਵਾਂਗੇ, ਉਹ ਵੀ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਉੱਪਰਲੇ ਪੇਚ ਦੀ ਜਿਹੜੀ ਆਪਾਂ ਸਫਾਈ ਕਰ ਲਵਾਂਗੇ ਅਤੇ ਹਾਫ ਹਾਫ ਤੋਂ ਜਿਹੜਾ ਆਪਾਂ ਇਹਨੂੰ ਪਿੰਚ ਕਰ ਲਵਾਂਗੇ। ਪੂਰੀ ਚੰਗੀ ਤਰੀਕੇ ਨਾਲ ਆਪਾਂ ਜਿਹੜਾ ਪਿੰਚ ਕਰਨ ਤੋਂ ਬਾਅਦ ਉੱਪਰੋਂ ਵੀ ਜ਼ਰੂਰ ਜਿਹੜਾ ਆਪਾਂ ਫੋਲਡ ਕਰ ਲਵਾਂਗੇ। ਇੱਕ ਲੜ ਜਿਹੜਾ ਆਪਾਂ ਉੱਪਰੋਂ ਉਹ ਫੋਲਡ ਕਰਨਾ ਹੈ ਕਰਨਾ ਅਤੇ ਜਿਹੜਾ ਆਪਾਂ ਲੜ ਨੂੰ ਲਗਾ ਦੇਵਾਂਗੇ ਅਤੇ ਇਸ ਵਿੱਚ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ।
ਅਤੇ ਹੁਣ ਜਿਹੜਾ ਆਪਾਂ ਪੇਜ ਪੂਰੀ ਚੰਗੀ ਤਰੀਕੇ ਨਾਲ ਲਗਾਉਣ ਤੋਂ ਬਾਅਦ ਜਿਹੜੀ ਆਪਣੀ ਇਹਦੀ ਉੱਪਰਲੇ ਉੱਪਰ ਜਿਹੜਾ ਆਪਾਂ ਫੋਲਡ ਕਰਨਾ ਸੀ ਉਹਨੂੰ ਆਪਾਂ ਸੈੱਟ ਕਰਾਂਗੇ ਅਤੇ ਆਪਾਂ ਜਿਹੜਾ ਇਕੱਲੇ ਇਕੱਲੇ ਪੇਜ ਵਿੱਚ ਹੁਣ ਆਪਾਂ ਬਾਜ ਫੇਰਾਂਗੇ। ਜੇਕਰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਆਪਾਂ ਜਿਹੜਾ ਹੁਣ ਕਲਗੀ ਲੜ ਲਗਾਵਾਂਗੇ ਅਤੇ ਉਸ ਵਿੱਚ ਜਿਹੜਾ ਆਪਾਂ ਆਪਣਾ ਪੱਗ ਪੈਨ ਆ ਉਹ ਆਪਾਂ ਨੱਕ ਦੀ ਸੀਧ 'ਚ ਸੈਂਟਰ 'ਚ ਲਗਾਉਣਾ ਹੈ। ਇਹਦੀ ਵੀਡੀਓ 'ਚ ਦੇਖ ਰਹੇ ਹੋ ਕਿ ਆਪਾਂ ਜਿਹੜਾ ਪੱਗ ਪੈਨ ਉਹ ਆਪਾਂ ਨੱਕ ਦੀ ਸੀਧ 'ਚ ਲਗਾਇਆ ਅਤੇ ਜਿਹੜਾ ਆਪਾਂ ਲੜ ਲਗਾਵਾਂਗੇ ਉਹ ਆਪਣਾ ਜਿਹੜਾ ਹਾਫ ਹਾਫ ਖੱਬਾ ਫੋਲਡ ਕਰ ਲੈਣਾ ਅਤੇ ਹਾਫ ਸੱਜਾ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਲਗਾ ਦੇਵਾਂਗੇ। ਇਸ ਨਾਲ ਕੀ ਹੁੰਦਾ, ਜਿਹੜਾ ਆਪਣਾ ਲੜ ਪੂਰੀ ਚੰਗੇ ਤਰੀਕੇ ਨਾਲ ਸਾਫ਼ ਹੋ ਜਾਂਦਾ ਹੈ ਅਤੇ ਬਾਅਦ ਨਾਲ ਜਿਹੜੀ ਆਪਾਂ ਸਫਾਈ ਕਰਕੇ ਲੜ ਨੂੰ ਲਗਾ ਦੇਵਾਂਗੇ ਅਤੇ ਪੱਗ ਬੰਦੇ ਜਿਹੜਾ ਆਪਾਂ ਥੱਲੇ ਲਿਆ ਕੇ ਇਹਨੂੰ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਅਤੇ ਜੇ ਤੁਹਾਡਾ ਲੜ ਛੋਟਾ ਰਹਿ ਜਾਂਦਾ ਹੈ ਜਾਂ ਤੁਹਾਨੂੰ ਜਿਹੜਾ ਲੜ ਖਿਸਕਣ ਦੀ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਜਿਹੜੇ ਉੱਪਰ ਪੱਗ ਪਿੰਨ ਵੀ ਲਗਾ ਸਕਦੇ ਹੋ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਜਿਹੜੇ ਬੱਚੇ ਜਾਂ ਵੀਰ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਉਹ ਇਸ ਵੀਡੀਓ ਨੂੰ ਦੇਖ ਕੇ ਪ੍ਰੋਬਲਮ ਦਾ ਹੱਲ ਕਰ ਸਕਣ। ਅਤੇ ਹੁਣ ਜਿਹੜਾ ਆਪਾਂ ਸਿਰ ਢਕਾਂਗੇ ਉਹ ਆਪਾਂ ਜਿਹੜਾ ਆਪਾਂ ਪਹਿਲਾਂ ਵਾਲਾ ਲਗਾਈ ਸੀ ਉਹਨੂੰ ਖੋਲ੍ਹ ਲਵਾਂਗੇ ਅਤੇ ਆਪਣੇ ਚਾਰੇ ਪਾਸੇ ਨੇਗੇ ਉਹ ਆਪਾਂ ਢੱਕ ਦੇਵਾਂਗੇ ਅਤੇ ਢੱਕਣ ਤੋਂ ਬਾਅਦ ਜਿਹੜਾ ਆਪਾਂ ਪਿਛਲਾ ਲੜ ਉਹਨੂੰ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਜਿੱਥੇ ਕਿਤੇ ਜਿਹੜਾ ਆਪਣਾ ਸਿਰ ਉਹ ਨੰਗਾ ਰਹਿੰਦਾ ਹੈ ਉਹ ਆਪਾਂ ਢੱਕ ਲਵਾਂਗੇ। ਤੁਸੀਂ ਡਬਲ ਸ਼ੀਸ਼ੇ ਨਾਲ ਵੀ ਜਿਹੜਾ ਉਹ ਸਿਰ ਢੱਕ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਜਿਹੜਾ ਆਪਾਂ ਬੈਕ ਲੜ ਲਗਾਵਾਂਗੇ ਉਹ ਵੀ ਆਪਾਂ ਕਲਗੀ ਲੜ ਵਾਂਗੂ ਹੀ ਲਗਾਵਾਂਗੇ, ਅੱਧਾ ਪੱਲਾ ਹਾਫ ਫੋਲਡ ਅਤੇ ਅੱਧਾ ਪੱਲਾ ਖੱਬਾ ਫੋਲਡ। ਅਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।